ਸਸ਼ੀਪਾਲ ਜੀ ਅੱਜੋ ਅਸੀਂ ਬਠਿੰਡਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪ੍ਰੈਸ ਕਾਨਫਰੰਸ ਦਾ ਸਿਲਸਲਾ ਸਾਰੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਰਟਰ ਤੇ ਭਾਰਤੀ ਜਨਤਾ ਪਾਰਟੀ ਦੇ ਐਸ்சி ਮੋਰਚਾ ਵੱਲੋਂ ਕੀਤਾ ਜਾ ਰਿਹਾ ਹੈ ਪਿਛਲੇ ਦਿਨੀ 14 ਜੁਲਾਈ ਨੂੰ ਜਦੋਂ ਪਵਿੱਤਰ ਧਾਰਮਿਕ ਗ੍ਰੰਥ ਰੋਕੂ ਐਕਟ ਜਿਹੜਾ ਕੈਬਨਿਟ ਨੇ ਅਪਰੂਵ ਕੀਤਾ ਔਰ ਉਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਦਨ ਦੇ ਪਟਨ ਤੇ ਰੱਖਿਆ ਗਿਆ ਉਸ ਦੇ ਵਿੱਚ ਜਿਹੜਾ ਬਿਲ ਹੈ ਬਿਲ ਦੇ ਵਿੱਚ ਜੂਇਨਾ ਨੇ ਜ਼ਿਕਰ ਕੀਤਾ ਹੈ ਚਰਚਾ ਕੀਤੀ ਹੈ ਉਦੇ ਵਿੱਚ ਜੋ ਰਵਿਦਾਸੀਆ ਸਮਾਜ ਹੈ ਵਾਲਮਿਕ ਸਮਾਜ ਹੈ ਕਬੀਰ ਪੰਥੀ ਜੀ ਸਮਾਜ ਹੈ ਜਾਂ ਹੋਰ ਜਿਹੜੇ ਧਾਰਮਿਕ ਮਹਾਪੁਰਸ਼ ਨੇ ਜਾਂ ਗ੍ਰੰਥ ਨੇ ਜਾਂ ਜੋ ਧਾਰਮਿਕ ਮਹਾਪੁਰਸ਼ਾਂ ਦੀਆਂ ਮੂਰਤੀਆਂ ਨੇ ਉਹਨਾਂ ਦੇ ਜੇ ਕੋਈ ਵਿਅਕਤੀ ਵੇਦ ਵੀ ਕਰਦਾ ਹੈ ਤੋਂ ਉਸ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਕੀਤਾ ਇਹਨਾਂ ਨੇ ਔਰ ਜਿਹੜਾ ਇਸ ਤੋਂ ਇਹ ਸਾਫ਼ ਨਜ਼ਰ ਆਉਂਦਾ ਹੈ ਕਿ ਜੋ ਸਦਨ ਵਿੱਚ ਇਹਨਾਂ ਨੇ ਬਿੱਲ ਪੇਸ਼ ਕੀਤਾ ਉਹ ਅਰਮਿੰਦ ਕੇਜਰੀਵਾਲ ਜੋ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਸਦਾ ਭਗਵੰਤ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਪੰਜਾਬ ਨੇ ਤੇ ਅਮਨ अरोड़ा ਜੋ ਭਾਰਤੀ ਜਨਤਾ ਤੇ ਆਪਣੀ ਆਮ ਆਦਮੀ ਪਾਰਟੀ ਦੇ ਉਹ ਸੂਬਾ ਪ੍ਰਧਾਨ ਵੀ ਨੇ ਔਰ ਕੈਬਨਿਟ ਮੰਤਰੀ ਵੀ ਨੇ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਮਾਨਸਿਕਤਾ ਨੂੰ ਦਰਸਾਉਂਦਾ ਹੈ ਕਿ ਜਿਨ੍ਹਾਂ ਵਰਗ ਦੀ ਪੰਜਾਬ ਦੇ ਵਿੱਚ 35% ਤੋਂ ਵੀ ਵੱਧ ਆਬਾਦੀ ਹੈ ਉਹਨਾਂ ਦੇ ਜਿਹੜੇ ਧਾਰਮਿਕ ਗੁਰੂ ਨੇ ਉਹਨਾਂ ਦੀਆਂ ਮੂਰਤੀਆਂ ਨੇ ਔਰ ਉਹਨਾਂ ਦੇ ਗ੍ਰੰਥ ਨੇ ਉਨ੍ਹਾਂ ਦੇ ਬਾਰੇ ਜੇ ਕੋਈ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਬੇਦਵੀ ਕਰਦਾ ਹੈ ਤਾਂ ਉਸ ਦੇ ਵਿੱਚ ਕੋਈ ਸਜ਼ਾ ਦਾ ਜਿਹੜਾ ਮੁਕਰ ਨਹੀਂ ਕੀਤੀ ਗਈ ਅਸੀਂ ਭਾਰਤੀ ਜਨਤਾ ਪਾਰਟੀ ਦੇ ਮਾਧਿਅਮ ਤੋਂ ਪੰਜਾਬ ਦੇ ਵਿੱਚ ਜੋ ਇਹ ਕਾਨੂੰਨ ਬਣ ਰਿਹਾ ਇਸ ਕਾਨੂੰਨ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਕਰਨ ਦੇ ਲਈ ਕਿ ਜਿਹੜੇ ਵਿਅਕਤੀ ਕਿਸੇ ਵੀ ਧਰਮ ਜਾਤੀ ਗ੍ਰੰਥ ਜੇ ਕੋਈ ਬੇਅਦਬੀ ਕਰਦਾ ਤਾਂ ਉਹਨੂੰ ਸਜ਼ਾ ਜਿਹੜੀ ਉਹ ਮੁਕਰ ਕੀਤੀ ਜਾਣੀ ਚਾਹੀਦੀ ਹੈ ਨਹੀਂ ਇਹ ਜਿਹੜਾ ਬਿੱਲ ਹੈ ਉਹ ਅਧੂਰਾ ਰਹੇਗਾ ਪੰਜਾਬ ਦੇ ਵਿੱਚ ਦੇਖੋ ਬੇਅਦਬੀਆਂ ਦਾ ਸਿਲਸਿਲਾ ਤੁਹਾਡੇ ਧਿਆਨ ਵਿੱਚ ਹੋਊਗਾ ਪਹਿਲਾਂ ਛਿਟਕੂਟ ਘਟਨਾਵਾਂ ਹੁੰਦੀਆਂ ਸੀ ਲੋਕ ਸਮਝਾ-ਭੁਜਾ ਕੇ ਉਹਨੂੰ ਕਹਿ ਦਿੰਦੇ ਸੀ ਵੀ ਇਹ ਥੋੜਾ ਇਹਨੂੰ ਸਮਝਾਈਏ ਕਿ ਅਕੀ ਤੋ ਇਹ ਜੀ ਗਲਤੀ ਨਾ ਕਰੀ ਲੇਕਿਨ 2012 ਤੋਂ ਬਾਅਦ ਪੰਜਾਬ ਦੇ ਵਿੱਚ ਇਹਦਾ ਸਿਲਸਿਲਾ ਬਹੁਤ ਵੱਡੇ ਪੱਧਰ ਤੇ ਸ਼ੁਰੂ ਹੋਇਆ ਤੁਹਾਡੇ ਨਾਲ ਹੀ ਉਹ ਤੋਂ 50 ਕਿਲੋਮੀਟਰ ਦੂਰ ਤੇ ਨੂਰੀਤੇ ਨਹੀਂ ਹੋਣਾ ਆਪਣਾ ਬਰਗਾੜੀ ਕਾਂਡ ਹੋਇਆ ਤੇ ਹੋਰ ਜਿਹੜੀਆਂ ਉੱਥੇ ਗੁਰੂਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਉਹਨਾਂ ਦੇ ਅੰਗਾਂ ਨੂੰ ਪਾੜਿਆ ਗਿਆ ਉਹਦੇ ਸਿਰ ਦੇ ਉੱਤੇ ਸਰਕਾਰਾਂ ਬਣੀਆਂ ਨੇ ਅਕਾਲੀਆਂ ਦੀ ਸਰਕਾਰ ਦੇ ਵਿੱਚ ਇਸ ਤਰ੍ਹਾਂ ਦਾ ਸਿਲਸਿਲਾ ਹੋਇਆ ਫਿਰ ਕਾਂਗਰਸ ਦੀ ਬਟਿੰડા ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਨੇ ਜਦੋਂ ਸੱਤਾ ਚਾਹਣਾ ਸੀ ਉਹਨਾਂ ਨੇ ਘੁਟਕਾ ਸਾਬ ਲੈ ਕੇ ਇਹ ਗੱਲ ਦੀ ਆਇ ਦਿੱਤਾ ਕਿ ਅਸੀਂ ਇਹਨਾਂ ਨੂੰ ਸਜ਼ਾਵਾਂ ਦਾ ਮੰਗੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਹੋਣਗੀਆਂ ਲੇਕਿਨ ਉਹਨਾਂ ਨੇ ਵੀ 5 ਸਾਲ ਰਾਜ ਕੀਤਾ ਕਾਂਗਰਸ ਪਾਰਟੀ ਨੇ ਤਾਂ ਉੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਨਹੀਂ ਹੋਇਆ ਹੁਣ 3 ਸਾਲ ਤੋਂ ਵੀ ਵੱਧ ਦਾ ਸਮਾਂ ਹੋ ਚੱਲਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਦੇ ਵਿੱਚ ਵੀ ਬੇਅਦਮੀਆਂ ਤਿੰਨੇ ਸਰਕਾਰਾਂ ਦੇ ਟਾਈਮ ਚੱਲਵੀਆਂ ਨੇ ਅੱਜ ਵੀ। ਛਿਟਪੁੱਟ ਘਟਨਾਵਾਂ ਤੁਹਾਨੂੰ ਨਜ਼ਰ ਆਉਂਦੀਆਂ ਨੇ। ਜਿਨ੍ਹਾਂ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਨਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੱਤਿਆ ਵੀ ਕੀਤੀ ਜਾਂਦੀ ਹੈ। ਉਹਨਾਂ ਦੇ ਨਾਲ ਕਿ ਕੁਝ ਬੰਦਿਆਂ ਨੂੰ ਕਤਲ ਵੀ ਕੀਤਾ ਜਾਂਦਾ ਹੈ। ਕੁਝ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਕੇ ਉਹ ਇਸ ਤਰ੍ਹਾਂ ਦਾ ਜਿਹੜਾ ਕਰਦੀਆਂ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਇਹ ਕਾਨੂੰਨ ਬਣ ਰਿਹਾ ਐਸਮੇ ਜਿਹੜੀ ਕੈਬਨਿਟ ਨੇ ਅਪਰੂਵ ਕੀਤਾ ਉਹ ਵਧੀਆ ਹੈ ਕਦਮ ਹੈ ਲੇਕਿਨ ਉਹਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਭਗਵਾਨ ਵਾਲਮੀਕੀ ਜੀ ਨਾਲ ਤੇ ਕਬੀਰ ਸਾਹਿਬ ਨਾਲ ਤੇ ਹੋਰ ਜਿਹੜੇ ਮਹਾਪੁਰਸ਼ ਨੇ ਉਹਨਾਂ ਦੀਆਂ ਮੂਰਤੀਆਂ ਉਹਨਾਂ ਦੇ ਗ੍ਰੰਥ ਨੇ ਉਹਨਾਂ ਦੀ ਵੀ ਸੁਰੱਖਿਆ ਕੀਤੀ ਜਾਣੀ ਚਾਹੀਦੀ ਔਰ ਜਿਹੜੀ ਇਸ ਗੱਲ ਦੀ ਹੈਰਾਨੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਸ ਦੀ ਸਰਕਾਰ ਵਿੱਚ 30 ਅਨੁਸੂਚਿਤ ਜਾਤੀ ਦੇ ਵਿਧਾਇਕ ਨੇ ਔਰ ਉਹਨਾਂ ਦੇ ਵਿੱਚੋਂ ਕੈਬਨਟ ਮੰਤਰੀ ਨੇ ਅੱਜ ਤੱਕ ਕਿਸੇ ਵੀ ਅਨੁਸੂਚਿਤ ਜਾਤੀ ਵਿਧਾਇਕ ਜਾਂ ਕੈਬਨਟ ਮੰਤਰੀ ਨੇ ਇਸ ਬਿੱਲ ਦੇ ਉੱਤੇ ਕੋਈ ਵੀ ਵੀ ਉਹਨਾਂ ਮਹਾਪੁਰਸ਼ਾਂ ਨੂੰ ਕਿਉਂ ਛੱਡਿਆ ਜਾ ਰਿਹਾ ਉਹਨਾਂ ਗੁਰੂਆਂ ਦੇ ਮੂਰਤੀਆਂ ਨੂੰ ਬਾਣੀ ਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ ਉਹਦੇ ਉੱਤੇ ਉਹਨਾਂ ਨੇ ਚੁੱਪਚਾਹੀ ਹੋਈ ਹੈ ਉਹ ਅਨੁਸੂਚਿਤ ਜਾਤੀਆਂ ਨਾਲ ਵਿਸ਼ਵਾਸ ਘਾਤ ਕਰਦੇ ਨੇ ਜਦੋਂ ਉਹਨਾਂ ਨੂੰ ਉਹ ਉਹਨਾਂ ਦੇ ਉਹ ਪ੍ਰਤੀਨਿਧੀ ਨਹੀਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਰਵੇ ਲੇਕਿਨ ਅਗਰ ਸਰਕਾਰ ਦਾ ਅਡੀਲ ਜਿਹੜਾ ਦੁਬਈਆ ਅਗਰ ਉਹ ਆਪਣਾ ਅਖਤਿਆਰ ਕਰਦੀ ਹੈ ਤਾਂ ਅਨੁਸੂਚਿਤ ਜਾਤੀ ਮੋਰਚਾ ਜੋ ਹੈ ਭਾਰਤੀ ਜਨਤਾ ਪਾਰਟੀ ਦਾ ਉਹ ਸੜਕਾਂ ਤੇ ਉਤਰਨ ਤੋਂ ਵੀ ਗੁਰੇਜ਼ ਨਹੀਂ ਕਰੇਗਾ ਜੋ ਇਹ ਕਰ ਰਹੇ ਨੇ ਉਹ ਗਲਤ ਹੈ ਉਹ ਕਹਿੰਦੇ ਨੇ ਕਿ ਅਸੀਂ ਅਨੁਸੂਚਿਤ ਜਾਤੀਆਂ ਦੇ ਹਿੱਤਾਂ ਸ਼ੀਆ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੈ ਕਿ ਉਹਨਾਂ ਨੇ ਕਿਹਾ ਸੀ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਅਸੀਂ ਇਹਨਾਂ ਦਾ ਜਿਹੜਾ ਸਰਕਾਰੀ ਨੌਕਰੀਆਂ 'ਚ ਬੈਕਲੌਗ ਪਿਆ ਅਸੀਂ ਉਹਨਾਂ ਨੂੰ ਪੂਰਾ ਕਰਾਂਗੇ ਉਹ ਲੇਕਿਨ ਕੋਈ ਪੂਰਾ ਨਹੀਂ ਹੋਇਆ ਉਹਨਾਂ ਨੇ ਇਹ ਗੱਲ ਦਾ ਵੀ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਵਰਗ ਦੇ ਵਿੱਚੋਂ ਅਸੀਂ ਉਹ ਮੁੱਖ ਮੰਤਰੀ ਬਣਾਵਾਂਗੇ ਲੇਕਿਨ ਉਹ ਵੀ ਉਹਨਾਂ ਨੇ ਵਾਦਾ ਪੂਰਾ ਨਹੀਂ ਕੀਤਾ ਲੱਖਾਂ ਬੰਦਿਆ ਬੱਚਿਆਂ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਭਵਿੱਖ ਨਾਲ ਜੁੜੀ ਹੋਈ ਪੋਸਟ میٹرਿਕ ਸਕਾਲਰਸ਼ਿਪ ਹੈ ਜਿਹਦੇ ਵਿੱਚ ਕਰੋੜਾਂ ਰੁਪਏ ਦਾ ਕਟਪਲਾ ਹੋਇਆ ਅੱਜ ਤੱਕ ਉਹਦੀ ਕੋਈ ਜਾਂਚ ਨਹੀਂ ਕੀਤੀ ਗਈ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜਦੋਂ ਅਸੀਂ ਸੱਤਾ ਚਾਵਾਂਗੇ ਅਰਵਿੰਦ ਕੇਜਰੀਵਾਲ ਜੀ ਨੇ ਇਹ ਗੱਲ ਅਨਾਉਂਸ ਕੀਤਾ ਸੀ ਕਿ ਜੋ prevention of atrocity act ਉਸ ਐਕਟ ਦੇ ਵਿੱਚ ਦੇ ਤਹਿਤ ਜਿਨ੍ਹਾਂ ਨੂੰ ਬੈਨੀਫਿਟ ਮਿਲਦਾ ਹੈ ਜਾਂ ਉਹਨਾਂ ਦੇ ਤੋਂ ਪੀੜਤ ਨੇ ਉਹਨਾਂ ਦੇ ਲਈ ਅਸੀਂ ਇੱਕ ਸਿਟ ਬਠਾਵਾਂਗੇ ਕਿ ਜੋ ਇਹ ਸਾਰੇ ਮਸਲਿਆਂ ਨੂੰ ਜਿਹੜੀ ਹੈ ਉਹ ਰਿਵਿਊ ਕਰੇ ਲੇਕਿਨ ਉਹਨਾਂ ਨੇ ਉਹ ਵੀ ਅਨੁਸੂਚੀ ਜਾਤੀਆਂ ਦੇ ਲਈ ਕੁਝ ਨਹੀਂ ਕੀਤਾ ਅਸੀਂ ਸਾਡਾ ਕਹਿਣ ਤੋਂ ਭਾਵ ਹੈ ਕਿ ਜੋ ਆਮ ਆਦਮੀ ਪਾਰਟੀ ਦਾ ਜਿਹੜਾ 3 ਸਾਲ ਦਾ ਕਾਰਜਕਾਲ ਹੈ ਅਗਰ ਅਸੀਂ ਉਹਨਾਂ ਦੀ ਪੜਚੋਲ ਕਰੀਏ ਲੇਖਾ ਜੋਖਾ ਕਰੀਏ ਉਹਨਾਂ ਦਾ ਅਨੁਸੂਚਿਤ ਜਾਤੀਆਂ ਦੇ ਪ੍ਰਤੀ ਕੋਈ ਵੀ ਕਿਸੇ ਤਰ੍ਹਾਂ ਦਾ ਅਜਿਹਾ ਕਦਮ ਨਹੀਂ ਕਿ ਜਿਸ ਦੇ ਨਾਲ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਮਿਲਣ ਉਹਨਾਂ ਨੂੰ ਉਹਨਾਂ ਦੀ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਉਹ ਮਿਲੇ ਲੇਕਿਨ ਇਸ ਤਰ੍ਹਾਂ ਦਾ ਕੋਈ ਨਜ਼ਰ ਨਹੀਂ ਆਉਂਦਾ ਪੰਜਾਬ ਦੇ ਵਿੱਚ ਵੱਡੀ ਇੱਕ ਲਹਿਰ ਚਲੀ ਲਹਿਰ ਦੇ ਵਿੱਚ 92 ਤੋਂ ਬਾਅਦ ਵਿਧਾਇਕ ਜਿੱਤ ਕੇ ਆਏ ਹੁਣ ਤਾਂ ਲਗਭਗ 95 ਹੋ ਚਲੇ ਨੇ ਲੇਕਿਨ ਉਹਦੇ ਭਾਵਜੋ ਤੇ ਵੀ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ ਕਿ ਕੋਈ ਵੀ ਜਿਹੜਾ ਬੰਦਾ ਹੈ ਉਹ ਵਿਅਕਤੀ ਹੈ ਉਹ ਅਸੁਰੱਖਿਤ ਮਹਿਸੂਸ ਕਰਦਾ ਆਪਣੇ ਆਪ ਨੂੰ ਘਰਾਂ ਚ ਬੈਠਿਆ ਤਾਂ ਸਨੇਚਿੰਗ ਹੁੰਦੀ ਹੈ ਕਤਲ ਕੀਤਾ ਜਾਂਦਾ ਰੰਗਦਾਰੀ ਮੰਗੀ ਜਾ ਰਹੀ ਹੈ ਪਰੋਤੀ ਮੰਗੀ ਜਾ ਰਹੀ ਹੈ ਔਰ ਉਹਨਾਂ ਦਾ ਕਤਲ ਹੋ ਰਿਹਾ ਹੈ ਲਿ킨 ਸਰਕਾਰ ਅਨੰਦ ਫਨੰਡ ਦੇ ਵਿੱਚ ਬਹੁਤ ਕੁਝ ਕਰਦੀ ਹੈ ਮੇਰੇ ਨਾਲ ਵੱਧ ਤੁਹਾਨੂੰ ਉਹਦੇ ਬਾਰੇ ਬਹੁਤ ਜਾਗਤਾਰੀ ਹੈ ਲਿ킨 ਅਸੀਂ ਇਹ ਚੋਣੇ ਹੈ ਕਿ ਜੋ ਪੰਜਾਬ ਸਰਕਾਰ ਨੇ ਇਹ ਬਿੱਲ ਸਦਨ ਵਿੱਚ ਰੱਖਿਆ ਉਹਦੇ ਵਿੱਚ ਅਨੁਸੂਚੀ ਜਾਤੀਆਂ ਦੇ ਨਾਲ ਸੰਬੰਧਿਤ ਜਿਹੜੇ ਮਹਾਪੁਰਸ਼ ਨੇ ਉਹਨਾਂ ਦੀਆਂ ਮੂਰਤੀਆਂ ਅਤੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਈ ਤਾਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋ ਸਕੇ ਔਰ ਅਸੀਂ ਉਹਨਾਂ ਦਾ ਜਿੰਨਾ ਅਸੀਂ ਗੱਲ ਕਹਿ ਰਹੇ ਆਂ ਯਾ ਤੋ ਨੂੰ ਅਸੀਂ ਉਹ ਥੋੜੀ ਗੱਲ ਕਹਿ ਰਹੇ ਆਂ ਕਿਉਂਕਿ ਅਸੀਂ ਚਾਹੁੰਦੇ ਆਂ ਕਿ ਸਾਡੀ ਜਿਹੜੀ ਆਵਾਜ਼ ਹੈ ਕਿਉਂਕਿ ਅੱਜ ਸੱਤਾ ਦੇ ਦੋ ਕੇਂਦਰ ਨੇ ਇੱਕ ਕੇਂਦਰ ਹੈ ਦਿੱਲੀ ਕਿ ਅਰਵਿੰਦ ਕੇਜਰੀਵਾਲ ਆਪਣੇ ਉਥੋਂ ਚਲਾਉਂਦਾ ਹੈ ਦੂਜਾ ਸੱਤਾ ਦਾ ਕੇਂਦਰ ਹੈ ਚੰਡੀਗੜ੍ਹ ਔਰ ਜਿਹੜਾ ਮੁੱਖ ਮੰਤਰੀ ਅਫੀਸਰ অভিযান ਪਿਆ ਉਥੇ ਕੋਈ ਹੈ ਹੀ ਨਹੀਂ ਕੋਠੀਆਂ ਪੰਜਾਬ ਦੇ ਵਿੱਚ ਚਾਰ-ਚਾਰ ਮੰਨੀਆਂ ਹੋਈਆਂ ਨੇ ਸਿੰਘਲਸਾਲ ਦੇ ਨਾਮ ਤੇ ਉਤੋਂ ਹੀ ਸਭ ਕੁਝ ਅਪਰੇਟ ਹੋ ਰਿਹਾ ਹੈ ਦਿੱਲੀ ਦੀ ਟੀਮ ਅਪਰੇਟ ਕਰਦੀ ਹੈ ਤੇ ਲੋਕ ਲੋਗਾ ਲੋਕ ਤਰਾਤਾ ਕਰ ਰਹੇ ਨੇ ਉਹਨਾਂ ਨੂੰ ਕਿਤੇ ਨਿਆਂ ਨਹੀਂ ਮਿਲ ਰਿਹਾ ਜਸਟਿਸ ਨਹੀਂ ਮਿਲ ਰਿਹਾ ਕੱਲ ਤੁਸੀਂ ਦੇਖਿਆ ਹੋਣਾ ਪਟਿਆਲੇ ਜਿਹੜਾ ਇਨਸੀਡੈਂਟ ਹੋਇਆ ਤੇ ਉਹਦੀ ਇਨਕੁਆਇਰੀ ਵੀ सीबीआई ਨੂੰ ਸੁਪਰੀਮ ਹਾਈ ਕੋਰਟ ਨੇ ਮਾਰਕ ਕਰਨੀ ਪਈ ਕਿਉਂਕਿ ਇੱਕ ਹਾਲਾਤ ਕਿਉਂ ਨਹੀਂ ਕਿ ਪੁਲਿਸ ਇੱਥੇ ਦੀ ਸક્ષਮ ਹੋਣ ਦੇ ਬਾਬੂ ਉਹਨੂੰ ਕਿਉਂ ਅਪਹਜ ਕਰਕੇ ਰੱਖਿਆ ਹੋਇਆ ਕਿ ਉਹ ਕਿਉਂ ਨਹੀਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਨ ਚ ਅਸਮਰਥ ਹੈ ਜਿਹੜੇ ਕਤਲ ਕਰਨ ਵਾਲੇ ਸਰਗਨਾ ਨੇ ਉਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਹੈ ਅਨੁਸੂਚਿਤ ਜਾਤੀਆਂ ਦੇ ਉੱਤੇ ਜਿਹੜਾ ਅਨਿਆਇ ਅਤਿਆਚਾਰ ਵਧ ਰਿਹਾ ਉਹਨਾਂ ਦੀ ਜਿਹੜੀ ਸ਼ਾਮਲਟ ਜ਼ਮੀਨਾਂ ਹੈ ਉਹਦੇ ਵਿੱਚੋਂ ਤੀਜਾ ਹਿੱਸਾ ਨਹੀਂ ਦਿੱਤਾ ਜਾ ਰਿਹਾ ਉਹਨਾਂ ਦੇ ਨਾਲ ਸਾਰੇ ਕਿਤੇ ਜਿਹੜਾ ਟੱਕਾ ਹੋ ਰਿਹਾ ਅਨਿਆਇ ਹੋ ਰਿਹਾ ਅਸੀਂ ਉਸ ਦੇ ਖਿਲਾਫ ਅੱਜ ਇਥੇ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤਾਂ ਜੋ ਅਸੀਂ ਆਪਣੀ ਉਹਨਾਂ ਲੋਕਾਂ ਦੀ ਗਰੀਬਾਂ ਮਜ਼ਲੂਮਾਂ ਨਿਉਟੇ ਤੇ ਆਸਰੇ ਨਿਪਟਿਆਂ ਦੀ ਜਿਹੜੀ ਗੱਲ ਹੈ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ ਔਰ ਸਾਡੀ ਇਹ ਹੀ ਕਹਿਣਾ ਹੈ ਕਿ ਇਸ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਭਗਵਾਨ ਵੈਲਮੀਤੀ ਕਬੀਰ ਸਾਹਿਬ ਤੇ ਹੋਰ ਜਿਹੜੇ ਮਹਾਪੁਰਸ਼ ਨੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਕੋਈ ਬੇਇੱਜ਼ਤੀ ਕਰੇ ਤਾਂ ਉਹਨਾਂ ਨੂੰ ਵੀ ਸਖਤ ਸਜ਼ਾਵਾ ਮਿਲਨੀ ਚਾਹੀਦੀ ਹੈ ਧੰਨਵਾਦ